Welcome to Echoes of the Word, a daily offering from Puspikalya, a Carmelite monastery in Kolkata.
ਪਿਆਰੇ ਵਿਸ਼ਵਾਸੀ ਦੋਸਤੋ, ਮੈਂ ਅੱਜ ਤੁਹਾਨੂੰ ਸ਼ਾਨਦਾਰ ਗਿਰਜਾਘਰਾਂ ਅਤੇ ਪਾਲਿਸ਼ ਕੀਤੇ ਪਵਿੱਤਰ ਸਥਾਨਾਂ ਤੋਂ ਦੂਰ ਇੱਕ ਯਾਤਰਾ ਤੇ ਸੱਦਾ ਦੇਣਾ ਚਾਹੁੰਦਾ ਹਾਂ। ਕਲਪਨਾ ਕਰੋ ਕਿ ਮੇਰੇ ਨਾਲ ਇੱਕ ਪਿੰਡ ਦੇ ਕਿਨਾਰੇ ਇੱਕ ਬਾਂਸ ਦਾ ਚੈਪਲ ਹੈ, ਚਿੱਕੜ ਦੀਆਂ ਕੰਧਾਂ, ਇੱਕ ਲੀਕ ਹੁੰਦੀ ਛੱਤ, ਬਿਜਲੀ ਨਹੀਂ। ਕਈ ਵਾਰ ਸਾਡੇ ਕੋਲ ਸਿਰਫ ਇੱਕ ਪਰਿਵਾਰਕ ਕਮਰਾ ਹੁੰਦਾ ਹੈ ਜੋ ਉਦਾਰ ਪਿੰਡ ਵਾਸੀਆਂ ਦੁਆਰਾ ਐਤਵਾਰ ਦੀ ਪ੍ਰਾਰਥਨਾ ਲਈ ਪੇਸ਼ ਕੀਤਾ ਜਾਂਦਾ ਹੈ। ਅਤੇ ਫਿਰ ਵੀ ਇਹਨਾਂ ਸਾਦੀਆਂ ਥਾਵਾਂ ਵਿੱਚ ਇੱਕ ਵੇਦੀ ਲਈ ਇੱਕ ਕੰਬਦੀ ਲੱਕੜ ਦੀ ਮੇਜ਼ ਤੇ ਮੈਂ ਕੁਝ ਸਭ ਤੋਂ ਜ਼ਿੰਦਾ ਵਿਸ਼ਵਾਸ, ਸਭ ਤੋਂ ਆਨੰਦਮਈ ਗਾਉਣਾ ਅਤੇ ਸਭ ਤੋਂ ਦਿਆਲੂ ਸਾਂਝਾ ਦੇਖਿਆ ਹੈ ਜੋ ਤੁਸੀਂ ਕਲਪਨਾ ਕਰ ਸਕਦੇ ਹੋ। ਮੈਨੂੰ ਫਿਲੀਪੀਨਜ਼ ਵਿੱਚ ਇੱਕ ਅੰਬ ਦੇ ਦਰਖਤ ਹੇਠ ਪ੍ਰਾਰਥਨਾ ਯਾਦ ਹੈ ਜੋ ਕਿ ਤੇਜ਼ ਮਾਨਸੂਨ ਦੌਰਾਨ ਆਯੋਜਿਤ ਕੀਤੀ ਗਈ ਸੀ। ਮੈਂ ਉੱਪਰ ਕੇਲੇ ਦੇ ਪੱਤਿਆਂ ਤੇ ਨੱਚ ਰਿਹਾ ਸੀ, ਵੇਦੀ ਲਈ ਲੱਕੜਾਂ ਤੇ ਸੰਤੁਲਿਤ ਇੱਕ ਸਮਤਲ ਪੱਥਰ। ਕੋਈ ਮਾਈਕ੍ਰੋਫੋਨ ਨਹੀਂ, ਕੋਈ ਭਜਨ ਨਹੀਂ, ਸਿਰਫ ਤਾਗਾਲੋਗ ਅਤੇ ਇਲੋਕਾਨੋ ਵਿੱਚ ਆਵਾਜ਼ਾਂ ਤੂਫਾਨ ਨਾਲ ਮੇਲ ਖਾਂਦੀਆਂ ਸਨ। ਇੱਕ ਬਜ਼ੁਰਗ ਔਰਤ, ਉੱਪਰ ਪਾਣੀ ਲਿਜਾਣ ਤੋਂ ਥੱਕ ਗਈ ਸੀ, ਨੇ ਇੱਕ ਸਪਸ਼ਟਤਾ ਨਾਲ ਪ੍ਰਾਰਥਨਾ ਦੀ ਅਗਵਾਈ ਕੀਤੀ ਜਿਸ ਨੇ ਗਰਜ ਨੂੰ ਸ਼ਾਂਤ ਕਰ ਦਿੱਤਾ। ਉਸ ਦਾ ਵਿਸ਼ਵਾਸ ਕਦੇ ਵੀ ਇਮਾਰਤ ਬਾਰੇ ਨਹੀਂ ਸੀ, ਇਹ ਮੁਕਤੀਦਾਤਾ ਬਾਰੇ ਸੀ ਜੋ ਉਸ ਨੂੰ ਉੱਥੇ ਮਿਲਿਆ, ਮਿੱਟੀ ਨੂੰ ਪਵਿੱਤਰ ਜ਼ਮੀਨ ਵਿੱਚ ਬਦਲ ਦਿੱਤਾ। ਦੁਨੀਆ ਭਰ ਵਿੱਚ ਭਾਰਤੀ ਪਿੰਡਾਂ, ਅਫਰੀਕੀ ਸਵਾਨਾ ਅਤੇ ਸਾਡੇ ਆਪਣੇ ਕਸਬਿਆਂ ਦੇ ਨਿਮਰ ਕੋਨਿਆਂ ਵਿੱਚ ਦਿਲ ਚਮਕਦੇ ਹੋਏ ਕੰਧਾਂ ਜਾਂ ਦੌਲਤ ਤੋਂ ਬੇਕਾਬੂ ਹੋ ਕੇ ਸੜਦੇ ਹਨ। ਕਈ ਵਾਰ ਵਿਸ਼ਵਾਸ ਉਹਨਾਂ ਥਾਵਾਂ ਤੇ ਨਹੀਂ ਜੋ ਸਾਨੂੰ ਪ੍ਰਭਾਵਿਤ ਕਰਦੀਆਂ ਹਨ, ਸਗੋਂ ਉਹਨਾਂ ਥਾਵਾਂ ਤੇ ਵੀ ਮਜ਼ਬੂਤ ਹੁੰਦਾ ਹੈ ਜਿਨ੍ਹਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ। ਅੱਜ ਦੀ ਇੰਜੀਲ ਲੂਕਾ ਇੱਕੀ ਵਿੱਚ ਇਸ ਸੱਚਾਈ ਨੂੰ ਗੂੰਜਦੀ ਹੈ। ਚੇਲੇ ਯਰੂਸ਼ਲਮ ਮੰਦਰ ਦੀ ਸ਼ਾਨ, ਇਸ ਦੇ ਵਿਸ਼ਾਲ ਪੱਥਰਾਂ ਅਤੇ ਸੁਨਹਿਰੀ ਭੇਟਾਂ ਤੇ ਹੈਰਾਨ ਹਨ। ਫਿਰ ਵੀ ਯਿਸੂ ਚਮਕ ਤੋਂ ਪਰੇ ਦੇਖਦਾ ਹੈ ਅਤੇ ਇਸ ਦੇ ਡਿੱਗਣ ਦੀ ਭਵਿੱਖਬਾਣੀ ਕਰਦਾ ਹੈ। ਇੱਕ ਪੱਥਰ ਦੂਜੇ ਉੱਤੇ ਨਹੀਂ ਛੱਡਿਆ ਜਾਵੇਗਾ। ਉਹ ਤਬਾਹੀ ਵਿੱਚ ਖੁਸ਼ ਨਹੀਂ ਹੈ। ਉਹ ਸਾਡੀ ਨਜ਼ਰ ਨੂੰ ਮੁੜ ਨਿਰਦੇਸ਼ਿਤ ਕਰ ਰਿਹਾ ਹੈ, ਸਾਨੂੰ ਯਾਦ ਦਿਵਾਉਂਦਾ ਹੈ ਕਿ ਮੰਦਰ ਢਹਿ ਜਾਂਦੇ ਹਨ, ਸਾਮਰਾਜ ਡਿੱਗਦੇ ਹਨ, ਚਮਕ ਫਿੱਕੀ ਪੈ ਜਾਂਦੀ ਹੈ। ਜੋ ਕਾਇਮ ਰਹਿੰਦਾ ਹੈ ਉਹ ਹੈ ਅਜ਼ਮਾਇਸ਼ਾਂ ਵਿੱਚ ਬਣਾਈ ਗਈ ਗਵਾਹੀ, ਦ੍ਰਿੜਤਾ ਜੋ ਮੁਸ਼ਕਲ ਨੂੰ ਪਵਿੱਤਰ ਗਵਾਹੀ ਵਿੱਚ ਬਦਲ ਦਿੰਦੀ ਹੈ। ਇੱਕ ਹਜ਼ਾਰ ਨੌ ਸੌ ਉਨਤਾਲੀ ਬਾਰੇ ਸੋਚੋ, ਹਰ ਜਗ੍ਹਾ ਜੰਗ ਦਾ ਕਹਿਰ ਅਤੇ ਡਰ। ਜਦੋਂ ਬ੍ਰਿਟੇਨ ਨੇ ਆਪਣੇ ਲੋਕਾਂ ਨੂੰ ਕਿਹਾ, ਸ਼ਾਂਤ ਰਹੋ ਅਤੇ ਅੱਗੇ ਵਧਦੇ ਰਹੋ।
ਇਹ ਇਨਕਾਰ ਨਹੀਂ ਸੀ, ਇੱਕ ਪੱਥਰ ਨਾਲੋਂ ਮਜ਼ਬੂਤ ਕਿਸੇ ਚੀਜ਼ ਵਿੱਚ ਪਾਈ ਜਾਣ ਵਾਲੀ ਹਿੰਮਤ ਸੀ। ਅਤੇ ਇਹ ਉਹੀ ਹਿੰਮਤ ਹੈ ਜਿਸ ਦਾ ਸਾਨੂੰ ਅੱਜ ਦਾਅਵਾ ਕਰਨ ਲਈ ਸੱਦਾ ਦਿੱਤਾ ਗਿਆ ਹੈ। ਇਹ ਸਬਕ ਸਿਰਫ ਕੌਮਾਂ ਜਾਂ ਪ੍ਰਾਚੀਨ ਮੰਦਰਾਂ ਲਈ ਨਹੀਂ ਹੈ, ਇਹ ਸਾਡੇ ਲਈ ਹੈ, ਇੱਥੇ ਅਤੇ ਹੁਣ। ਅਸੀਂ ਇਸ ਨੂੰ ਉਦੋਂ ਦੇਖਦੇ ਹਾਂ ਜਦੋਂ ਅਸੀਂ ਆਧੁਨਿਕ ਮਾਲਾਂ ਜਾਂ ਕਾਰ ਸ਼ੋਰੂਮਾਂ ਵਿੱਚ ਕਦਮ ਰੱਖਦੇ ਹਾਂ, ਜਿੱਥੇ ਹਰ ਚੀਜ਼ ਚਮਕਦੀ ਹੈ ਅਤੇ ਪ੍ਰਭਾਵਿਤ ਕਰਦੀ ਹੈ, ਪਰ ਕਈ ਵਾਰ ਵਾਧੂ ਲਾਗਤ ਦਿੱਖ ਲਈ ਹੁੰਦੀ ਹੈ, ਪਦਾਰਥ ਲਈ ਨਹੀਂ। ਮੈਂ ਅਜਿਹੇ ਵਿਸ਼ਵਾਸੀ ਭਾਈਚਾਰਿਆਂ ਨੂੰ ਜਾਣਿਆ ਹੈ ਜੋ ਬਾਹਰੋਂ ਚਮਕਦੇ ਹਨ, ਚਮਕਦੀਆਂ ਲਾਈਟਾਂ ਅਤੇ ਸੰਪੂਰਨ ਕੌਫੀ ਬਾਰ, ਪਰ ਇਸ ਸਭ ਦੇ ਹੇਠਾਂ ਅਸਲ ਸਬੰਧ ਲੱਭਣਾ ਮੁਸ਼ਕਲ ਹੋ ਸਕਦਾ ਹੈ। ਅਤੇ ਫਿਰ ਇੱਕ ਸਧਾਰਨ ਸੂਪ ਰਸੋਈ ਜਾਂ ਇੱਕ ਛੋਟੇ ਜਿਹੇ ਪਿੰਡ ਦੇ ਘਰ ਵਿੱਚ ਲੋਕ ਲਗਭਗ ਕੁਝ ਵੀ ਨਹੀਂ ਇਕੱਠੇ ਹੁੰਦੇ, ਪਰ ਆਤਮਾ ਵਿੱਚ ਪੂਰਾ ਛੱਡ ਦਿੰਦੇ ਹਨ। ਹੈਲਨ ਕੈਲਰ ਸਾਨੂੰ ਯਾਦ ਦਿਵਾਉਂਦਾ ਹੈ, ਚਰਿੱਤਰ ਨੂੰ ਆਰਾਮ ਅਤੇ ਸ਼ਾਂਤੀ ਵਿੱਚ ਵਿਕਸਿਤ ਨਹੀਂ ਕੀਤਾ ਜਾ ਸਕਦਾ। ਸਿਰਫ ਅਜ਼ਮਾਇਸ਼ ਅਤੇ ਦੁੱਖ ਦੁਆਰਾ ਹੀ ਆਤਮਾ ਨੂੰ ਮਜ਼ਬੂਤ ਕੀਤਾ ਜਾ ਸਕਦਾ ਹੈ। ਮਾਰਟਿਨ ਲੂਥਰ ਕਿੰਗ ਜੂਨੀਅਰ ਕਹਿੰਦਾ ਹੈ, ਇੱਕ ਵਿਅਕਤੀ ਦਾ ਅੰਤਮ ਮਾਪ ਉਹ ਹੈ ਜਿੱਥੇ ਉਹ ਆਰਾਮ ਵਿੱਚ ਨਹੀਂ, ਸਗੋਂ ਚੁਣੌਤੀ ਵਿੱਚ ਖੜ੍ਹੇ ਹੁੰਦੇ ਹਨ। ਅਤੇ ਥਾਈਲੈਂਡ ਦੀ ਉਹ ਕਹਾਣੀ, ਮਿੱਟੀ ਵਿੱਚ ਲੇਪਿਆ ਇੱਕ ਬੁੱਧ ਮੂਰਤੀ, ਸੋਨੇ ਨੂੰ ਪ੍ਰਗਟ ਕਰਨ ਲਈ ਫਟਿਆ ਹੋਇਆ, ਸਾਡੇ ਆਪਣੇ ਜੀਵਨ ਨੂੰ ਦਰਸਾਉਂਦੀ ਹੈ। ਕਈ ਵਾਰ ਜ਼ਿੰਦਗੀ ਦੀਆਂ ਮੁਸ਼ਕਲਾਂ ਸਾਡੀਆਂ ਅੰਦਰੂਨੀ ਸ਼ਕਤੀਆਂ ਨੂੰ ਢੱਕ ਲੈਂਦੀਆਂ ਹਨ, ਪਰ ਸੰਘਰਸ਼ ਵਿੱਚ ਸੱਚਾ ਸੋਨਾ ਖੋਜਿਆ ਜਾਂਦਾ ਹੈ। ਤਾਂ ਅਸੀਂ ਉਹ ਸੋਨਾ ਕਿਵੇਂ ਲੱਭਦੇ ਹਾਂ? ਪਹਿਲਾਂ, ਅਸੀਂ ਸਮਝਦੇ ਹਾਂ। ਧਰਮਗ੍ਰੰਥ ਦੇ ਬੇਰੀਅਨਾਂ ਵਾਂਗ ਅਸੀਂ ਯੀਸੂ ਦੇ ਸ਼ਬਦਾਂ ਅਤੇ ਦਿਲ ਦੇ ਵਿਰੁੱਧ ਹਰ ਚਮਕਦਾਰ ਵਾਅਦੇ ਦੀ ਪਰਖ ਕਰਦੇ ਹਾਂ। ਕੀ ਇਹ ਉਸ ਦੇ ਰਾਜ ਵਿੱਚ ਜੜ੍ਹਾਂ ਰੱਖਦਾ ਹੈ ਜਾਂ ਸਿਰਫ ਤਮਾਸ਼ੇ ਵਿੱਚ? ਦੂਜਾ, ਅਸੀਂ ਸਹਿਣ ਕਰਦੇ ਹਾਂ, ਜਿਵੇਂ ਹਾਂ, ਉਸੇ ਤਰ੍ਹਾਂ ਦਿਖਾਈ ਦਿੰਦੇ ਹਾਂ, ਥੱਕੇ ਹੋਣ ਤੇ ਪ੍ਰਾਰਥਨਾ ਕਰਦੇ ਹਾਂ, ਔਖੇ ਸਮੇਂ ਵੀ ਮਦਦ ਕਰਦੇ ਹਾਂ। ਐਵਿਲਾ ਦੀ ਸੇਂਟ ਟੇਰੇਸਾ ਵਾਂਗ, ਜਿਸਨੇ ਆਪਣੇ ਕਾਨਵੈਂਟ ਵਿੱਚ ਹੜ੍ਹ ਆਉਣ ਤੇ ਗੱਡੀ ਦੇ ਪਹੀਏ ਤੋਂ ਪ੍ਰਾਰਥਨਾ ਕੀਤੀ ਸੀ, ਅਸਲ ਵਿਸ਼ਵਾਸ ਗੜਬੜ ਵਿੱਚ ਵੀ ਵਧ ਸਕਦਾ ਹੈ। ਤੀਜਾ, ਅਸੀਂ ਚੁੱਪਚਾਪ ਗਵਾਹੀ ਦਿੰਦੇ ਹਾਂ, ਉਹਨਾਂ ਸਧਾਰਨ, ਲੁਕਵੇਂ ਕੰਮਾਂ ਰਾਹੀਂ ਜਿਨ੍ਹਾਂ ਦੀ ਕੋਈ ਪ੍ਰਸ਼ੰਸਾ ਨਹੀਂ ਕਰਦਾ। ਜਿਵੇਂ ਕਿ ਸੀ ਐਫ ਲੇਵਿਸ ਸਿਖਾਉਂਦਾ ਹੈ, ਇਮਾਨਦਾਰੀ ਅਸਪਸ਼ਟਤਾ ਵਿੱਚ ਵੱਧਦੀ ਹੈ, ਅਤੇ ਲੁਬਾਰਡੀ ਕਹਿੰਦਾ ਹੈ, ਸੱਚਾ ਸੋਨਾ ਹਿੰਮਤ ਦੁਆਰਾ ਬਣਾਇਆ ਜਾਂਦਾ ਹੈ।
ਜੇਕਰ ਤੁਸੀਂ ਆਪਣੇ ਆਪ ਨੂੰ ਅਨਿਸ਼ਚਿਤਤਾ ਵਿੱਚ ਡੂੰਘਾ ਪਾਉਂਦੇ ਹੋ, ਸੋਗ ਕਰਦੇ ਹੋਏ, ਸਵਾਲ ਕਰਦੇ ਹੋਏ ਜਾਂ ਸਿਰਫ ਥੱਕੇ ਹੋਏ ਮਹਿਸੂਸ ਕਰਦੇ ਹੋਏ, ਤਾਂ ਜ਼ਬੂਰਾਂ ਦਾ ਲਿਖਾਰੀ ਸਮਝਦਾ ਹੈ, ਮੇਰੀ ਆਤਮਾ ਡੂੰਘੀ ਪੀੜ ਵਿੱਚ ਹੈ। ਕਿੰਨਾ ਚਿਰ, ਪ੍ਰਭੂ? ਇਹਨਾਂ ਥਾਵਾਂ ਤੇ ਪਰਮਾਤਮਾ ਸਾਨੂੰ ਮਿਲਦਾ ਹੈ, ਸਾਨੂੰ ਅੱਗ ਵਿੱਚ ਸੋਨੇ ਵਾਂਗ ਸ਼ੁੱਧ ਕਰਦਾ ਹੈ। ਆਓ ਅਸੀਂ ਇਸ ਤਰ੍ਹਾਂ ਦਾ ਚਰਚ ਬਣੀਏ, ਜ਼ਖਮੀਆਂ ਦਾ ਸਵਾਗਤ ਕਰਦੇ ਹੋਏ, ਜੋ ਕੁਝ ਸਾਡੇ ਕੋਲ ਹੈ ਉਸ ਨੂੰ ਸਾਂਝਾ ਕਰਦੇ ਹੋਏ, ਅਣਦੇਖੇ ਸਥਾਨਾਂ ਤੇ ਪਰਮਾਤਮਾ ਦੀ ਭਾਲ ਕਰਦੇ ਹੋਏ। ਭਾਵੇਂ ਇਹ ਬਾਂਸ ਦਾ ਚੈਪਲ ਹੋਵੇ ਜਾਂ ਰਸੋਈ ਦਾ ਮੇਜ਼, ਆਓ ਅਸੀਂ ਸ਼ਾਂਤ ਰਹੀਏ, ਡੂੰਘਾ ਨਿਰਮਾਣ ਕਰੀਏ ਅਤੇ ਅਸਲੀ ਚਮਕੀਏ, ਮਸੀਹ ਉੱਤੇ ਟਿਕੇ ਹੋਏ, ਉਹ ਨਹੀਂ ਜਿਸ ਨੂੰ ਕੁਝ ਵੀ ਹਿਲਾ ਨਹੀਂ ਸਕਦਾ। ਆਓ ਪ੍ਰਾਰਥਨਾ ਕਰੀਏ। ਨਿਮਰ ਅਤੇ ਲੁਕਵੇਂ ਲੋਕਾਂ ਦੇ ਪ੍ਰਭੂ, ਸਾਡੇ ਮਿੱਟੀ ਨਾਲ ਢੱਕੇ ਦਿਲਾਂ ਨੂੰ ਖੋਲ੍ਹੋ। ਸਾਡੇ ਅਜ਼ਮਾਇਸ਼ਾਂ ਵਿੱਚ ਆਪਣਾ ਸੋਨਾ, ਸਾਡੇ ਲੀਕ ਅਤੇ ਕਾਟਾਂ ਵਿੱਚ ਆਪਣਾ ਪ੍ਰਕਾਸ਼ ਪ੍ਰਗਟ ਕਰੋ। ਸਾਨੂੰ ਗਵਾਹੀ ਦੇਣ, ਸਹਿਣ ਕਰਨ ਅਤੇ ਚੁੱਪਚਾਪ ਪਿਆਰ ਕਰਨ ਲਈ ਮਜ਼ਬੂਤ ਬਣਾਓ। ਸਾਨੂੰ ਇੱਕ ਅਜਿਹਾ ਭਾਈਚਾਰਾ ਬਣਾਓ ਜਿੱਥੇ ਵਿਸ਼ਵਾਸ ਚਮਕਦਾ ਹੈ, ਚਮਕ ਵਿੱਚ ਨਹੀਂ, ਸਗੋਂ ਕਿਰਪਾ ਵਿੱਚ। ਆਮੀਨ। ਅਤੇ ਹੁਣ ਮੈਂ ਤੁਹਾਨੂੰ ਸੱਦਾ ਦਿੰਦਾ ਹਾਂ, ਤੁਸੀਂ ਆਪਣੇ ਨਿਮਰ ਸਥਾਨਾਂ ਵਿੱਚ ਕਿਹੜਾ ਲੁਕਿਆ ਹੋਇਆ ਸੋਨਾ ਦੇਖਿਆ ਹੈ? ਇਸ ਨੂੰ ਸਾਂਝਾ ਕਰੋ ਅਤੇ ਆਓ ਇਕੱਠੇ ਮਿਲ ਕੇ ਪਰਮੇਸ਼ੁਰ ਕੀ ਕਰ ਰਿਹਾ ਹੈ, ਇਸ ਬਾਰੇ ਹੋਰ ਜਾਣੀਏ।
Thank you for joining us in this moment of silence and light. May the word you've heard today echo through your heart, your choices, and your prayer.